ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ।
ਮਿੱਠੂ ਰਾਮ ਜੀ ਨਾਮ।
ਠੀਕ ਆ, ਪਿੰਡ?
ਝਾਲ ਵਾਲੇ ਕੋਠੇ ਜੀ।
ਝਾਲ ਵਾਲੇ ਕੋਠੇ।
ਹਾਂ ਜੀ।
ਭਗਤਪੁਰਾ ਮੋੜ ਵੀ ਕਹਿੰਦੇ ਆ।
ਹਾਂ, ਭਾਰਤਪੁਰਾ ਮੋੜ ਕਹਿੰਦੇ ਆ ਜੀ।
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ।
ਤਪਾ ਪੈਂਦੀ ਹੈ ਹਨਾ।
ਹਾਂ।
ਨੇੜੇ ਪਿੰਡ ਕਿਹੜਾ ਰਹਿ ਗਿਆ?
ਨੇੜੇ ਪਿੰਡ ਆਪਣਾ ਸਹਿਣਾ ਜੀ, ਤਿੰਨ ਕਿਲੋਮੀਟਰ।
ਠੀਕ ਆ, ਪੱਖੋ ਗੈਂਚੀਆਂ ਵੀ ਨੇੜੇ ਹੀ ਆ।
ਤਿੰਨ ਕਿਲੋਮੀਟਰ ਪੱਖੋਂ ਐਂਚੀਆਂ। ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਅਠੱਤਰ ਇੱਕ ਛਿਆਲੀ ਜ਼ੀਰੋ ਬਾਨਵੇਂ ਅੱਸੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਤੀਜੇ ਸੂਈ ਆ ਜੀ।
ਤੀਜੇ ਸੂਏ। ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂਜੀ, ਇਹ ਦਸ ਦਿਨ ਬਾਕੀ ਹੈ ਜੀ।
ਦਸ ਦਿਨਾਂ ਦੀ ਕੱਚੀ ਹੈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਅਠਾਰਾਂ ਕਿਲੋ ਰਿਕਾਰਡ ਇਹਦਾ ਜੀ।
ਅਠਾਰਾਂ ਕਿਲੋ ਦਾ।
ਹਾਂਜੀ।
ਫੇਸ ਬਿਊਟੀ ਕਮਾਲ ਦੀ ਆ, ਕੱਦ ਬੈੱਡ ਚੰਗਾ, ਲੰਮੀ ਲੰਮੀ ਬਹੁਤ ਆ ਬੈੜ। ਖੋਲੇ ਬਈ ਤੋੜ ਕੇ ਦਿਖਾ ਦੇ। ਥਣ ਬੜਾ ਚੰਗਾ ਲੱਗਿਆ, ਆਰਡਰ ਸੋਹਣਾ ਤਿਆਰ ਕਰ ਦਿੰਦੇ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ। ਤੇ ਲਾ ਤੋਂ ਜੱਜਮੈਂਟ ਕਰਿਓ ਬਾਈ, ਹਜੇ ਲੇਵਾ ਲੂਵਾ ਕਰਮ ਵਾਲੀ ਹੋਰੀ ਵਧੀਆ ਬਣਾਊਗੀ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ, ਦੁੱਧ ਦੇ ਦੂ ਹਨਾ ਚੰਗਾ।
ਦੁੱਧ ਤਾਂ ਬਹੁਤ ਦਿਓ ਬਾਈ।
ਠੀਕ ਆ, ਮੁੱਲ ਕੀ ਆ ਬਾਈ ਇਹਦਾ?
ਮੁੱਲ ਬਵੰਜਾ ਹਜ਼ਾਰ ਆ ਜੀ ਦਾ।
ਬਵੰਜਾ ਹਜ਼ਾਰ ਰੁਪਇਆ।
ਲੈਣ ਦੇਣ ਬਵੰਜਾ, ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂ? ਮਾਨਤਾਨ ਹੋ ਜੂ। ਠੀਕ ਆ, ਬਵੰਜਾ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਬਾਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਆਰਡਰ ਬਹੁਤ ਚੰਗਾ, ਕੱਦ ਵੱਡ ਚੰਗਾ, ਲੰਮੀ ਲੰਮੀ ਬਹੁਤ ਆ ਬੈੜ ਤੇ ਲਾਹੂ ਲੂਹੂ ਵੀ ਬਹੁਤ ਬਾਈ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਮੁੱਲ ਵੀ ਜਾਇਜ਼ ਆ ਬਵੰਜਾ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਹੁੰਦੀ ਹੈ?
ਆ ਦੂਜੇ, ਇਹ ਦੂਜੇ ਸੂਏ ਸੂੰਦੀ ਆ ਜੀ, ਸਾਹੀਵਾਲ ਹੈ।
ਕਿੰਨੇ? ਦੂਜੇ ਸੂਏ ਸਾਹੀਵਾਲ।
ਹਾਂ, ਸਾਹੀਵਾਲ ਹੈ ਜੀ।
ਕਿੰਨੇ ਦਿਨ ਲੈਂਦੀ ਹੈ?
ਇਹਦੇ ਅੱਠ ਦਿਨ ਬਾਕੀ ਹੈ ਜੀ।
ਅੱਠ ਦਿਨ ਬਾਕੀ ਹੈ। ਕੀ ਰਿਕਾਰਡ ਆ ਵੈਸੇ ਦੁੱਧ ਦਾ?
ਇਹ ਦੁੱਧ ਬਾਰਾਂ ਕਿਲੋ ਪਹਿਲਾਂ ਦਿੱਤਾ ਜੀ।
ਬਾਰਾਂ ਕਿਲੋ ਦਿੱਤਾ ਵੀ ਜਮਾ ਮੱਝਾਂ ਵਰਗਾ ਹੋਊ ਘਰ ਦੀ ਆਪਣੀ।
ਇਹ ਸਾਡੀ ਘਰ ਦੀ ਹੈ ਜੀ। ਇਹ ਘਰ ਦੀ ਹੈ।
ਹੂੰ ਫੇਸ ਬੜਾ ਚੰਗਾ, ਕੱਦ ਵੱਡ, ਯਾਦ ਬਰੀਡ ਫੁੱਲ ਚੰਗੀ ਆ ਬਾਈ ਦੇ ਘਰ ਦੀ ਬੜਾ। ਥਣ ਦੇਖੋ ਬਾਈ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਦੇ ਬਈ ਤੋੜ ਕੇ ਦਿਖਾ ਦੇ।
ਉਹਦੇ ਬੇਟੇ
ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਐਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਗਰਮੀ ਜਮਾਂ ਨਹੀਂ ਮੰਨਦੀ ਜੀ, ਜਾਂ ਧੁੱਪੇ ਬੰਨ੍ਹਦੇ ਅਗਲਾ।
ਹਾਂ ਬਾਈ ਕਹਿੰਦਾ ਚਾਹੇ ਧੁੱਪੇ ਬੰਨ੍ਹਦੇ, ਕੋਈ ਚੱਕਰ ਹੀ ਨਹੀਂਗਾ, ਮੱਝਾਂ ਵਰਗਾ ਦੁੱਧ ਦੇਊਗੀ। ਬਾਕੀ ਬਾਈ ਦੇ ਘਰ ਦੀ ਬਾੜ ਆ, ਠੰਡੀ ਸੀਲ ਆ, ਠੰਡੀ ਸੀਲ ਆ ਪੂਰੀ।
ਜਮਾ ਦੁੱਧ ਜਮਾ ਮੱਝ ਆ ਗਿਆ ਜੀ। ਬਾਹਲੀ ਠੰਡੀ ਸੀਲ ਆ ਜੀ।
ਠੀਕ ਹੈ, ਕੀ ਮੁੱਲ ਰੱਖਿਆ ਦਾ ਫਿਰ?
ਇਹਦਾ ਬਿਆਲੀ ਹਜ਼ਾਰ ਆ ਜੀ ਲੈਣ ਦੇਣ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜਾਊਗਾ। ਠੀਕ ਆ, ਬਿਆਲੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹੌਲੀ ਬੇਟੇ ਹੌਲੀ।
ਚੰਗੀ ਆ ਵੜ, ਸੁਨੱਖੀ ਆ, ਕੱਦ ਵਿੱਡ, ਰਾਜੀ ਰੂਜੀ ਫੁੱਲ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਬਈ ਬੈਠ ਦਾ ਬਹੁਤ ਚੰਗਾ। ਮੁੱਲ ਇਹਦਾ ਵੀ ਜਾਇਜ਼ ਆ, ਇਹਦਾ ਵੀ ਜਾਇਜ਼ ਆ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ।
ਮੋਢੇ।
ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you very much.